ਅਗਲੀ ਖਬਰ ਵੱਲ ਚਲੀਏ, ਜਿਹੜਾ Hurricane Melissa ਆ ਉਹ ਕੈਟਾਗਰੀ ਪੰਜ ਹੋ ਗਿਆ ਹੈਗਾ। ਉਹਦੇ ਨਾਲ ਜਿਹੜਾ Jamaica ਆ ਆਈਲੈਂਡ, ਉੱਥੇ ਕਹਿੰਦੇ ਪਈ ਬਹੁਤ ਜ਼ਿਆਦਾ ਜਿਹੜਾ ਅਸਰ ਪੈਣ ਜਾ ਰਿਹਾ ਹੈਗਾ ਤੇ ਜਮੈਕਨ ਲੋਕਾਂ ਨੂੰ ਬੇਨਤੀ ਕੀਤੀ ਗਈ ਆ ਵੀ ਉਹ ਸ਼ੈਲਟਰ ਲੈ ਲੈਣ ਇਮੀਡੀਏਟਲੀ ਤੇ ਕਿਊਬਾ, ਹੇਤੀ ਤੇ ਡੋਮਿਨਿਕ ਰਿਪਬਲਿਕ ਉੱਥੇ ਵੀ ਜਿਹੜੀ ਕਾਫੀ ਜ਼ਿਆਦਾ ਜਿਹੜੀ ਥ੍ਰੈਟ ਹੈਗੀ ਆ। ਸੋ Hurricane Melissa Category ਪੰਜ ਆ, ਕਹਿੰਦੇ ਸਲੋ ਮੂਵਿੰਗ ਆ ਤੇ ਇਹ ਕੈਟਾਸਟ੍ਰੋਫਿਕ ਸਟਾਰਮ ਹੈਗਾ ਆ, ਜਿਹਦੇ ਨਾਲ ਬਹੁਤ ਜ਼ਿਆਦਾ ਮੀਂਹ ਪਊਗਾ ਤੇ ਫਲੱਡਿੰਗ ਬਹੁਤ ਜ਼ਿਆਦਾ ਹੋਊਗੀ। Jamaica ਦੇ ਜਿਹੜੀਆਂ ਕਮਿਊਨਿਟੀਜ਼ ਆ ਉਹ ਪ੍ਰਿਪੇਅਰ ਕਰ ਰਹੀਆਂ ਆਪਣੇ ਆਪ ਨੂੰ ਅਨਇਮੇਜਿਨੇਬਲ ਇੰਪੈਕਟਸ, ਕਹਿੰਦੇ ਜ਼ਿਆਦਾ ਜਿਹੜਾ ਇੰਪੈਕਟ ਆ ਇਹਦਾ ਹੋਊਗਾ। ਕੈਟਾਗਰੀ ਪੰਜ ਸਭ ਤੋਂ ਹਾਈਐਸਟ ਕੈਟਾਗਰੀ ਦਾ ਜਿਹੜਾ ਇਹ ਸਟਾਰਮ ਹੈਗਾ ਆ। ਇਹ Jamaica ਦੇ ਜਿਹੜੇ ਪ੍ਰਾਈਮ ਮਿਨਿਸਟਰ ਐਂਡਰਿਊ ਹੋਲਨੈਸ ਆ, ਉਹਨਾਂ ਨੇ ਕਿਹਾ ਵੀ ਅਸੀਂ ਬਿਲਕੁਲ ਇਸ ਦੀ ਤਿਆਰੀ ਦੇ ਵਿੱਚ ਹੈਗਾ ਆ ਤੇ ਲੋਕਾਂ ਨੂੰ ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਏਰੀਏ 'ਚ ਜ਼ਿਆਦਾ ਪ੍ਰਭਾਵਿਤ ਹੋਣ ਦੇ ਅਸਰ ਹੋਣ ਦੇ ਚਾਂਸ ਹੈਗੇ ਆ, ਉੱਥੋਂ ਮੂਵ ਕੀਤਾ ਜਾਵੇ ਤੇ ਸ਼ੈਲਟਰ ਵੀ ਬਣਾ ਦਿੱਤੇ ਗਏ ਹੈਗੇ ਆ। ਤੇ ਕਹਿੰਦੇ ਵੀ ਕਲਾਈਮੇਟ ਚੇਂਜ ਕਰਕੇ ਜਿਹੜਾ ਆ, intensification of hurricane to climate change, ਇਹ ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਹੈਗਾ। ਪਹਿਲਾਂ ਕੈਟੇਗਰੀ ਚਾਰ ਦਾ ਤੇ ਹੁਣ ਇਹ ਸੋਚ ਰਿਹਾ ਵੀ ਕੈਟਾਗਰੀ ਪੰਜ ਅੱਜ ਰਾਤ ਤੱਕ ਹੋ ਜਾਊਗਾ। ਕਹਿੰਦੇ ਵੀ ਕਦੇ ਇੱਦਾਂ ਇੱਡਾ ਵੱਡਾ ਜਿਹੜਾ ਹਰੀਕੇਨ ਆ ਇਸ ਕੈਟਾਗਰੀ ਦਾ ਉੱਥੇ ਕਦੇ ਆਇਆ ਨਹੀਂ, ਪਰ ਨੁਕਸਾਨ ਜਿਹੜਾ ਆ ਬਹੁਤ ਜ਼ਿਆਦਾ ਇਸ ਦੇ ਨਾਲ ਹੋਊਗਾ।
ਜੀ।
ਅਗਲੀ ਖਬਰ ਵੱਲ ਚਲੀਏ, ਜਿਹੜਾ Hurricane Melissa ਆ ਉਹ ਕੈਟਾਗਰੀ ਪੰਜ ਹੋ ਗਿਆ ਹੈਗਾ। ਉਹਦੇ ਨਾਲ ਜਿਹੜਾ Jamaica ਆ ਆਈਲੈਂਡ, ਉੱਥੇ ਕਹਿੰਦੇ ਪਈ ਬਹੁਤ ਜ਼ਿਆਦਾ ਜਿਹੜਾ ਅਸਰ ਪੈਣ ਜਾ ਰਿਹਾ ਹੈਗਾ ਤੇ ਜਮੈਕਨ ਲੋਕਾਂ ਨੂੰ ਬੇਨਤੀ ਕੀਤੀ ਗਈ ਆ ਵੀ ਉਹ ਸ਼ੈਲਟਰ ਲੈ ਲੈਣ ਇਮੀਡੀਏਟਲੀ ਤੇ ਕਿਊਬਾ, ਹੇਤੀ ਤੇ ਡੋਮਿਨਿਕ ਰਿਪਬਲਿਕ ਉੱਥੇ ਵੀ ਜਿਹੜੀ ਕਾਫੀ ਜ਼ਿਆਦਾ ਜਿਹੜੀ ਥ੍ਰੈਟ ਹੈਗੀ ਆ। ਸੋ Hurricane Melissa Category ਪੰਜ ਆ, ਕਹਿੰਦੇ ਸਲੋ ਮੂਵਿੰਗ ਆ ਤੇ ਇਹ ਕੈਟਾਸਟ੍ਰੋਫਿਕ ਸਟਾਰਮ ਹੈਗਾ ਆ, ਜਿਹਦੇ ਨਾਲ ਬਹੁਤ ਜ਼ਿਆਦਾ ਮੀਂਹ ਪਊਗਾ ਤੇ ਫਲੱਡਿੰਗ ਬਹੁਤ ਜ਼ਿਆਦਾ ਹੋਊਗੀ। Jamaica ਦੇ ਜਿਹੜੀਆਂ ਕਮਿਊਨਿਟੀਜ਼ ਆ ਉਹ ਪ੍ਰਿਪੇਅਰ ਕਰ ਰਹੀਆਂ ਆਪਣੇ ਆਪ ਨੂੰ ਅਨਇਮੇਜਿਨੇਬਲ ਇੰਪੈਕਟਸ, ਕਹਿੰਦੇ ਜ਼ਿਆਦਾ ਜਿਹੜਾ ਇੰਪੈਕਟ ਆ ਇਹਦਾ ਹੋਊਗਾ। ਕੈਟਾਗਰੀ ਪੰਜ ਸਭ ਤੋਂ ਹਾਈਐਸਟ ਕੈਟਾਗਰੀ ਦਾ ਜਿਹੜਾ ਇਹ ਸਟਾਰਮ ਹੈਗਾ ਆ। ਇਹ Jamaica ਦੇ ਜਿਹੜੇ ਪ੍ਰਾਈਮ ਮਿਨਿਸਟਰ ਐਂਡਰਿਊ ਹੋਲਨੈਸ ਆ, ਉਹਨਾਂ ਨੇ ਕਿਹਾ ਵੀ ਅਸੀਂ ਬਿਲਕੁਲ ਇਸ ਦੀ ਤਿਆਰੀ ਦੇ ਵਿੱਚ ਹੈਗਾ ਆ ਤੇ ਲੋਕਾਂ ਨੂੰ ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਏਰੀਏ 'ਚ ਜ਼ਿਆਦਾ ਪ੍ਰਭਾਵਿਤ ਹੋਣ ਦੇ ਅਸਰ ਹੋਣ ਦੇ ਚਾਂਸ ਹੈਗੇ ਆ, ਉੱਥੋਂ ਮੂਵ ਕੀਤਾ ਜਾਵੇ ਤੇ ਸ਼ੈਲਟਰ ਵੀ ਬਣਾ ਦਿੱਤੇ ਗਏ ਹੈਗੇ ਆ। ਤੇ ਕਹਿੰਦੇ ਵੀ ਕਲਾਈਮੇਟ ਚੇਂਜ ਕਰਕੇ ਜਿਹੜਾ ਆ, intensification of hurricane to climate change, ਇਹ ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਹੈਗਾ। ਪਹਿਲਾਂ ਕੈਟੇਗਰੀ ਚਾਰ ਦਾ ਤੇ ਹੁਣ ਇਹ ਸੋਚ ਰਿਹਾ ਵੀ ਕੈਟਾਗਰੀ ਪੰਜ ਅ, ਅੱਜ ਰਾਤ ਤੱਕ ਹੋ ਜਾਊਗਾ। ਅ, ਕਹਿੰਦੇ ਵੀ ਕਦੇ ਇੱਦਾਂ ਇੱਡਾ ਵੱਡਾ ਜਿਹੜਾ ਹਰੀਕੇਨ ਆ ਅ, ਇਸ ਕੈਟਾਗਰੀ ਦਾ ਉੱਥੇ ਕਦੇ ਆਇਆ ਨਹੀਂ, ਪਰ ਨੁਕਸਾਨ ਜਿਹੜਾ ਆ ਬਹੁਤ ਜ਼ਿਆਦਾ ਇਸ ਦੇ ਨਾਲ ਹੋਊਗਾ।
ਜੀ।